ਜਿਹੜੇ ਸਾਨੂੰ ਕਿਹਾ ਸੀ 2 ਮਹੀਨਿਆਂ ਦਾ ਤੁਹਾਨੂੰ ਸਮਾਂ ਦਿੱਤਾ ਜਾਂਦਾ 2 ਮਹੀਨਿਆਂ ਦੇ ਵਿੱਚ ਤੁਸੀਂ ਆਪਣਾ ਕੋਈ ਨਾ ਕੋਈ ਜਾਂ ਤਾਂ ਹਾਈ ਕੋਰਟ ਰੈਟ ਲਾ ਕੇ ਤੁਸੀਂ ਆਪਣਾ ਸਟੇਲ ਲੈ ਲੋ ਜਾਂ ਤੁਸੀਂ ਕਿਸੇ ਪੋਲੀਟਿਸ਼ੀਅਨਸ ਕੋ ਜਾ ਕੇ ਤੁਸੀਂ ਸਾਨੂੰ ਮਤਲਬ ਕੀ ਆ ਫੋਨ ਕਰਾ ਦਿਓ ਜਾਂ ਗੱਲ ਕਰਾ ਦਿਓ ਵੀ ਅਸੀਂ ਇਹ ਜਿਹੜਾ ਟਾਈਮ ਵਧਾ ਦਾਂਗੇ ਸਟੈਂਡ ਸਾਰੇ ਦੇ ਸਾਰੇ ਇਹ ਸ਼ਹਿਰ ਦੇ ਅੰਦਰ ਨੇ ਬੱਸ ਸਟੈਂਡ ਵੀ ਆਟੋ ਆਟੋ ਸਟੈਂਡ ਹੈਗਾ ਪਲ ਦੇ ਥੱਲੇ ਵੀ ਆਟੋ ਸਟੈਂਡ ਹੈਗਾ ਐਈਐਸਆਈ ਹਸਪੀਟਲ ਕੋ ਆਟੋ ਸਟੈਂਡ ਹੈਗਾ ਤੇ ਭਾਰਤ ਨਗਰ ਚੌਕ ਜਿਹੜਾ ਹੈਗਾ ਆਟੋ ਸਟੈਂਡ ਹੈਗਾ ਰਿਕਸ਼ਾ ਕਹਿੰਦੇ ਬੰਦ ਕਰੋ ਡੀਜ਼ਲ ਗੱਡੀਆਂ ਜਿਹੜੀਆਂ ਹੈਗੀਆਂ ਨੇ ਸਾਡੇ ਇੰਨੇ ਪਰਿਵਾਰ ਜੁੜੇ ਹੋਏ ਆ ਨਾਲ ਇੱਕਦਮ ਇਹ ਬੰਦ ਕਰਕੇ ਅਸੀਂ ਦੱਸੋ ਕਿੱਥੇ ਜਾਵਾਂਗੇ ਹਾਂਜੀ ਸੀਸੀ ਜਿਹੜੇ ਰੇਲਵੇ ਸਟੇਸ਼ਨ ਇਕੱਠੇ ਹੋਏ ਕੀ ਆਏਗਾ ਪਿਛਲੇ ਦਿਨੀ ਸਾਨੂੰ ਆਟੋ ਰਿਕਸ਼ਾ ਚਾਲਕਾਂ ਨੂੰ ਬੜਾ ਪਰੇਸ਼ਾਨ ਕੀਤਾ ਗਿਆ ਵੀ ਤੁਹਾਡੇ ਜਿਹੜੇ ਡੀਜ਼ਲ ਆਟੋ ਆ ਸ਼ਹਿਰ ਦੇ ਅੰਦਰ ਐਂਟਰ ਨਹੀਂ ਕੀਤੇ ਜਾਣਗੇ ਜਿੱਤੇ ਕਿ ਇੰਨੀਆਂ ਬੱਸਾਂ ਚੱਲਦੀਆਂ ਨੇ ਕਾਰਪੋਰੇਸ਼ਨ ਦੀਆਂ ਬੱਸਾਂ ਚੱਲਦੀਆਂ ਨੇ ਜੋ ਕਿ ਏਡੇ ਏਡੇ ਉਹਨਾਂ ਦੇ ਸਲੈਂਸਰ ਨੇ ਏਡੇ ਏਡੇ ਧੂਏ ਮਾਰਦੇ ਆ ਇੱਕ 25% ਜੋ ਕਿ ਇੱਕ ਸਾਡੀ ਤਾਦਾਦ ਰਹਿ ਗਈ ਆ ਆਟੋ ਰਿਕਸ਼ਾ ਦੀ ਡੀਜ਼ਲ ਆਟੋ ਦੀ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਔਰ ਉਤੋਂ ਜਿਹੜੇ ਹੈਗੇ ਇਸ ਟਾਈਮ ਬੱਚਿਆਂ ਦੀ ਐਡਮਿਸ਼ਨਾਂ ਦੇ ਖਰਚੇ ਆਏ ਹੋਏ ਆ बड़े बड़े लंबे चौड़े खर्चे ਆ ਜੇ ਆਟੋ ਵੇਚਦੇ ਆ ਆਪਣੇ ਇਹਨਾਂ ਨੂੰ ਇਹਦੇ ਬਦਲੇ ਕੁਝ ਨਹੀਂ ਮਿਲਣਾ ਸਰਕਾਰਾਂ ਨੇ ਜੋ ਮੰਨ ਬਣਾਇਆ ਸਾਨੂੰ ਚੌਥੇ ਦਿਨ ਪਰੇਸ਼ਾਨ ਕਰਨਾ ਬਹੁਤ ਔਖਾ ਪਿੱਛੇ ਜੀ ਅਸੀਂ ਇੱਕ ਮੀਟਿੰਗ ਕੀਤੀ ਸੀ ਹੰਗਾਮੀ ਮੀਟਿੰਗ ਕੀਤੀ ਸੀ ਬਸ ਅੱਡੇ ਸਾਨੂੰ ਆਸ਼ਵਾਸ਼ਣ ਦਵਾਇਆ ਗਿਆ ਸੀ ਸਰਕਾਰ ਦੇ ਨੁਮਾਇੰਦੇ ਵੀ ਆਏ ਸੀ ਉਹਦੇ ਵਿੱਚ ਤੇ ਪ੍ਰਸ਼ਾਸਨ ਵੱਲੋਂ ਏਸੀਪੀ ਸਾਹਿਬ ਵੀ ਆਏ ਸੀ ਜਿਹਦੇ ਸਾਨੂੰ ਕਿਹਾ ਸੀ 2 ਮਹੀਨਾ ਦਾ ਤੁਹਾਨੂੰ ਸਮਾਂ ਦਿੱਤਾ ਜਾਂਦਾ 2 ਮਹੀਨਾ ਦੇ ਵਿੱਚ ਤੁਸੀਂ ਆਪਣਾ ਕੋਈ ਨਾ ਕੋਈ ਜਾਂ ਤਾਂ ਹਾਈ ਕੋਰਟ ਰੇਟ ਲਾ ਕੇ ਤੁਸੀਂ ਆਪਣਾ ਸਟੇਲ ਲੈ ਲੋ ਜਾਂ ਤੁਸੀਂ ਕਿਸੇ ਪੋਲੀਟਿਸ਼ੀਅਨਸ ਕੋ ਜਾ ਕੇ ਤੁਸੀਂ ਸਾਨੂੰ ਮਤਲਬ ਕੀ ਆ ਫੋਨ ਕਰਾ ਦਿਓ ਜਾਂ ਗੱਲ ਕਰਾ ਦਿਓ ਵੀ ਅਸੀਂ ਇਹ ਜੀ ਟਾਈਮ ਬਤਾ ਦਾਂਗੇ ਪਰੰਤੂ ਹਜੇ ਗੱਲ ਨੂੰ 10 ਤੋਂ 12 ਦਿਨ ਨਹੀਂ ਹੋਏ ਕੱਲ ਫੇਰ ਸਾਨੂੰ ਇੱਕ ਚੁਭਵੀ ਸੂਈ ਲਾ ਦਿੱਤੀ ਗਈ ਆ ਵੀ ਜਿਹੜੇ ਆਟੋ ਰਿਕਸ਼ਾ ਵਾ ਡੀਜ਼ਲ ਆਟੋ ਰਿਕਸ਼ਾ ਸ਼ਹਿਰ ਦੇ ਅੰਦਰ ਐਂਟਰ ਨਹੀਂ ਹੋਣਗੇ ਬਸ ਅੱਡੇ ਜਾਂ ਰੇਲਵੇ ਸਟੇਸ਼ਨ ਘੰਟਾ ਘਰ ਇਹ ਐਂਟਰ ਨਹੀਂ ਹੋਣਗੇ ਜਿੱਥੇ ਕਿ ਜਿਹੜੇ ਕੀ ਸਟੈਂਡ ਨੇ ਸਟੈਂਡ ਸਾਰੇ ਦੇ ਸਾਰੇ ਇਹ ਸ਼ਹਿਰ ਦੇ ਅੰਦਰ ਨੇ বাস ਸਟੈਂਡ ਵੀ ਆਟੋ ਆਟੋ ਸਟੈਂਡ ਹੈਗਾ ਪਲ ਦੇ ਥਲੇ ਵੀ ਆਟੋ ਸਟੈਂਡ ਹੈਗਾ ਐਈਐਸਆਈ ਹਸਪੀਟਲ ਕੋ ਆਟੋ ਸਟੈਂਡ ਹੈਗਾ ਤੇ ਭਾਰਤ ਨਗਰ ਚੌਕ ਜਿਹੜਾ ਹੈਗਾ ਆਟੋ ਸਟੈਂਡ ਹੈਗਾ ਉਸ ਤੋਂ ਬਾਅਦ ਰੇਲਵੇ ਸਟੇਸ਼ਨ ਆ ਜਾਂਦਾ ਆਟੋ ਸਟੈਂਡ ਹੈਗਾ ਘੰਟਾ ਘਰ ਆਟੋ ਸਟੈਂਡ ਹੈਗਾ ਸਬਜ਼ੀ ਮੰਡੀ ਆਟੋ ਸਟੈਂਡ ਹੈਗਾ ਜਲੰਧਰ ਬਾਈਪਾਸ ਆਟੋ ਸਟੈਂਡ ਹੈ ਜਿਨ ਇਹ 7 ਤੋਂ 8000 ਬੰਦਾ ਜਿਹੜਾ ਬੇਰੋਜ਼ਗਾਰ ਹੋ ਜਾਊਗਾ ਅਸੀਂ ਜਿੰਨੇ ਵੀ ਅੱਜ ਪ੍ਰਧਾਨ ਸਾਰੇ ਇਕੱਠੇ ਹੋ ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਪ੍ਰਧਾਨ ਨੇ ਸਾਰੇ ਪ੍ਰਧਾਨ ਇਕੱਠੇ ਹੋ ਗਏ ਅਸੀਂ ਸਾਰਿਆਂ ਨੇ ਇੱਕ ਮਨ ਬਣਾਇਆ ਵੀ ਜੋ ਮਾਣਯੋਗ ਸੀਐਮ ਸਾਹਿਬ ਦੇ ਘਰ ਬੇਟੀ ਨੇ ਜਨਮ ਲਿਆ ਲక్ష్ਮੀ ਨੇ ਜਨਮ ਲਿਆ ਲక్ష్ਮੀ ਦੇ ਜਨਮ ਤੇ ਉਹਨਾਂ ਨੇ ਅਗਰ ਸਾਨੂੰ ਬੇਰੋਜ਼ਗਾਰ ਕਰਨਾ ਚਾਹੁੰਦੇ ਆ ਤਾਂ ਅਸੀਂ ਖੁਦ ਉਹਨਾਂ ਨੂੰ ਚਾਬੀਆਂ ਆਪਣੀਆਂ ਜਾ ਕੇ ਮੋੜਾਂਗੇ ਸੋ ਅਸੀਂ ਕੱਲ 10 ਵਜੇ ਦਾ ਸਮਾਂ ਰੱਖਿਆ ਜਿੰਨੇ ਵੀ ਆਟੋ ਰਿਕਸ਼ਾ ਹੈਗੇ ਆ ਅਸੀਂ ਸੀਐਮ ਸਾਹਿਬ ਦੀ ਕੋਠੀ ਜਾ ਕੇ ਖੜੇ ਕਰਿਆ ਨੇ ਚਾਬੀਆਂ ਉਹਨਾਂ ਨੂੰ ਦੇਣੀਆਂ ਜਿਹੜੀਆਂ ਚਾਬੀਆਂ ਨੇ ਅਸੀਂ ਉਹਨਾਂ ਨੂੰ ਦੇ ਕੇ ਆਵਾਂਗੇ ਤਾਂ ਜੋ ਸਾਰੀਆਂ ਚਾਬੀਆਂ ਉਹਨਾਂ ਨੂੰ ਦੇ ਕੇ ਤੇ ਅਸੀਂ ਬੇਰੋਜ਼ਗਾਰ ਹੋ ਇਸ ਤਰ੍ਹਾਂ ਕਿਉਂ ਕੀਤਾ ਤੁਹਾਡੇ ਨਾਲ ਪ੍ਰਸ਼ਾਸਨ ਸਾਡੇ ਨਾਲ ਦੂਰੀ ਨੀਤੀ ਕਹਿੰਦੇ ਵੀ ਅਸੀਂ ਸ਼ਹਿਰ ਚ ਨਹੀਂ ਚੱਲਣਾ ਸ਼ਹਿਰ ਤੋਂ ਬਾਹਰ ਚੱਲਣ ਜਦਕਿ ਸਵਾਰੀ ਡਬਲ ਡਬਲ ਪੈਸੇ ਕਦੇ ਨਹੀਂ ਖਰਚੂਗੀ ਇਹ ਇੱਕ ਸਾਨੂੰ ਬੇਰੋਜ਼ਗਾਰ ਕਰਨ ਦਾ ਉਹਨਾਂ ਨੇ ਇਹ ਜਰੀਆ ਬਣਾਇਆ ਕਿੰਨੇ ਪਰਿਵਾਰ ਨੇ ਕਿੰਨੇ ਪਰਿਵਾਰ ਨੇ ਤੇ ਕਿੰਨੇ ਦਾ ਰੋਜ਼ਗਾਰ ਚੱਲਦਾ ਹੈ ਇਸੇ ਸਿਰ ਇਹ ਤਕਰੀਬਨ ਜਿਹੜੇ ਡੀਜ਼ਲ ਾਟੋ ਨੇ 7 ਤੋਂ 8000 ਡੀਜ਼ਲ ਾਟੋ ਚੱਲਦਾ ਵਾ ਇਹ ਪਰਿਵਾਰ ਬੰਦੇ ਇੱਕ ਬੰਦੇ ਨਾਲ ਪੰਜ ਮੈਂਬਰ ਜੁੜੇ ਹੋਏ ਆ ਤੇ 40 ਕਿਹ ਹਜ਼ਾਰ ਬੰਦਾ ਬੰਦਾ ਵਾ 40 ਹਜ਼ਾਰ ਬੰਦੇ ਨੂੰ ਇਹ ਬੇਰੋਜ਼ਗਾਰ ਕਰਨਾ ਚਾਹੁੰਦੇ ਆ ਜੀ ਸਵਾਲ ਇਹ ਵੀ ਆਂ ਫੇਰ ਇਸ ਦੇ باوجود ਡੀਜ਼ਲ ਆਟੋ ਨੂੰ ਬੰਦ ਕਰਨਾ ਤੁਹਾਨੂੰ ਸ਼ਾਇਦ ਸਾਰੇ মিডিਆ ਨੂੰ ਪਤਾ ਹੋਵੇ মিডিਆ ਰਾਹੀਂ ਇੱਕ ਖਬਰ ਆਈ ਸੀਗੀ ਸਾਨੂੰ ਵੀ ਇਹ ਪਤਾ ਲੱਗੀ ਸੀ ਜਿੱਥੇ ਬਹੁਤ ਵੱਡਾ ਕੱਟ ਹੋਇਆ ਸੀ ਇੱਕ ਜਿਹੜੇ ਰੇੜੇ ਵਾਲੇ ਹੁੰਦੇ ਆ ਆਪਣਾ ਬਾਈਕ ਦੇ ਪਿੱਛੇ ਰੇੜਾ ਲੱਗਿਆ ਹੁੰਦਾ ਉਹਨਾਂ ਨੂੰ ਨਿਯਾਤ ਦਿੱਤੀ ਹੈ ਜਾਨਾ ਕੋਈ ਟੈਕਸ ਦੇਣ ਨਾ ਕੋਈ ਇੰਸ਼ੋਰੈਂਸ ਕਰਾਉਣ ਦਾ ਕੁਝ ਨਹੀਂ ਕੋਈ ਟੈਕਸ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਕੁਝ ਨਹੀਂ ਅਸੀਂ ਸਾਰੇ ਟੈਕਸ ਭਰਦੇ ਹੁੰਦੇ ਵੀ ਤੇ ਸਾਡੇ ਨਾਲ ਇਹੋ ਜੀ ਦੋਰੀ ਰਾਜਨੀਤੀ ਬਣਾਈ ਜਾਂਦੀ ਹੈ ਜਦੋਂ ਕਿ ਵੋਟਾਂ ਦਾ ਲੋੜ ਪੈਂਦੀ ਹੈ ਤੇ ਸੀਐਮਬੀ ਸਾਡੇ ਘਰੇ ਰੋਟੀਆਂ ਖਾਣ ਆ ਜਾਂਦੇ ਆ ਤੇ ਐਮਐਲਏ ਵੀ ਆ ਜਾਂਦੇ ਆ ਤੇ ਐਮਪੀ ਵੀ ਆ ਜਾਂਦੇ ਆ ਪਿੱਛੇ ਜੇ ਜਦੋਂ ਕੇਜਰੀਵਾਲ ਸਾਹਿਬ ਆਏ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਜਿਹੜਾ ਅਸੀਂ ਆਟੋ ਰਿਕਸ਼ਾ ਦੀ ਕੋਈ ਵੀ ਰਣਨੀਤੀ ਪਨਾਵਾਂਗੇ ਅਸੀਂ ਸਾਡੀ ਸਰਕਾਰ ਆਂਦੇ ਹੀ ਤੁਹਾਡੇ ਵਿੱਚੋਂ ਨੁਮਾਇंदे ਚੁਣ ਕੇ ਕੈਟਾਗਰੀ ਇਹਨਾਂ ਦੇ ਵਿੱਚ ਬਣਾਵਾਂਗੇ ਕਿਉਂਕਿ ਜਦੋਂ ਬੜੇ ਰੋਣੇ ਰੋਏ ਵੀ ਇੱਕ 10 ਟਾਇਰੀ ਚੱਕੀ ਨੂੰ ਉਹਨਾਂ ਜੁਰਮਾਨਾ ਵਾ ਇੱਕ 3 ਟਾਇਰਾਂ ਨੂੰ ਵੀ ਉਹਨਾਂ ਜੁਰਮਾਨਾ ਵਾ ਨਾ ਇਹਨਾਂ ਦੇ ਟੈਕਸ ਵੀ ਨਹੀਂ ਮਾਫ ਕੀਤੇ ਕਿ ਉਲਟ ਪਿਛਲੀਆਂ ਸਰਕਾਰਾਂ ਸੀ ਉਹਨਾਂ ਨੇ ਸਾਡੇ 20 25 25 30000 ਦੇ ਚਲਾਨ ਕੀਤੇ ਪਰ ਜਿਹੜੀ ਇਹ ਸਰਕਾਰ 2 ਸਾਲੋਂ ਸਾਨੂੰ ਤੰਗ ਨਹੀਂ ਕੀਤਾ 2 ਸਾਲ ਬਾਅਦ ਅੱਜ ਉਹਨਾਂ ਨੇ ਜਿਹੜੀ ਰਣਨੀਤੀ ਬਣਾਈ ਆ ਬਿਲਕੁਲ ਸਾਨੂੰ ਬੇਰੋਜ਼ਗਾਰ ਕਰਨ ਦੀ ਰਣਨੀਤੀ ਬਣਾਈ ਆ ਨਹੀਂ ਹੁਣ ਰਣਨੀਤੀ ਕੀ ਆ ਤੁਹਾਡੀ ਅਗਲੀ ਸਾਡੀ ਜਿਹੜੀ ਕੱਲ ਦੀ ਰਣਨੀਤੀ ਆ ਕੱਲ ਅਸੀਂ ਸਵੇਰੇ 10 ਵਜੇ ਇੱਥੋਂ ਆਪਣਾ ਜਿੰਨਾ ਆਟੋ ਰਿਕਸ਼ਾ ਹੈਗਾ ਸਾਡਾ ਡੀਜ਼ਲ ਅਸੀਂ ਸਾਰਾ ਤੇ ਸਾਰਾ ਸੀਐਮ ਸਰ ਦੀ ਕੋਠੀ ਜਾ ਕੇ ਖੜਾ ਕਰਿਆਣਾ ਬਾਕੀ ਚਾਬੀਆਂ ਉਹਨਾਂ ਦੇਣਾ ਇਲੈਕਸ਼ਨ ਆ ਚਾ ਫਿਰ ਅਸੀਂ ਬਾਈਕਟ ਕਰ ਦਾਂਗੇ ਸਰਕਾਰ ਦਾ ਸਰਕਾਰ ਨੂੰ ਕੋਈ ਵੋਟ ਨਹੀਂ ਪਾਊਗਾ ਜੇ ਸਾਨੂੰ ਇਦਾਂ ਹੀ ਤ ਪ੍ਰਸ਼ਾਸਨ ਨੂੰ ਫੇਰ ਕਹਿਣਾ ਚਾਹੁੰਦਾ ਵੀ 2 ਦਿਨ ਹੋ ਗਏ ਇਹਨਾਂ ਨੂੰ ਵਿਹਲੇ ਬੈਠੇ ਨੂੰ ਜੇ ਇਸ ਤਰ੍ਹਾਂ ਹੀ ਵਿਹਲੇ ਰਹੇ ਜੇ ਕਿਸੇ ਆਟੋ ਰਿਕਸ਼ਾ ਚਾਲਕ ਨੇ ਕੋਈ ਆਪਣੇ ਆਪ ਨੂੰ ਕੁਝ ਕਰ ਲਿਆ ਉਦੋਂ ਜਿਹੜੇ ਜੁੰਮੇਵਾਰ ਹੋਗੇ ਪ੍ਰਸ਼ਾਸਨ ਤੇ ਸਰਕਾਰ ਹੋਗੀ ਫੇਰ ਉਹ ਆਪਣਾ ਹਿਸਾਬ ਲਗਾ ਲੈਣਾ ਅਸੀਂ ਬਿਲਕੁਲ ਬਾਈਕਟ ਕਰ ਦਾਂਗੇ ਔਰ ਚੱਕਾ ਜਾਮ ਕਰ ਦਾਂਗੇ ਪੂਰੇ ਲੁਧਿਆਣੇ ਦੇ ਵਿੱਚ ਥੈਂਕ ਯੂ ਥੈਂਕ ਯੂ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਰਾਜੂ ਹੈ ਸਰ ਅੱਜ ਸਾਰੇ ਜਿਹੜੀ ਆਟੋ ਯੂਨੀਅਨ ਇਕੱਠੀ ਹੋਈ ਹੈ ਕੀ ਮੰਗਾਂ ਦੇ ਕੀ ਮਜਬੂਰੀ ਹੈ ਸਰ ਇਹ ਹੈ ਜੀ ਆਟੋ ਰਿਕਸ਼ਾ ਜਿੱਦਾਂ ਮਾਮਾ ਹੀ ਨੇ ਦੱਸਿਆ ਵੀ ਆਟੋ ਰਿਕਸ਼ਾ ਕਹਿੰਦੇ ਬੰਦ ਕਰੋ ਡੀਜ਼ਲ ਗੱਡੀਆਂ ਜਿਹੜੀਆਂ ਹੈਗੀਆਂ ਨੇ ਸਾਡੇ ਇੰਨੇ ਪਰਿਵਾਰ ਜੁੜੇ ਹੋਏ ਆ ਨਾਲ ਇੱਕਦਮ ਇਹ ਬੰਦ ਕਰਕੇ ਅਸੀਂ ਦੱਸੋ ਕਿੱਥੇ ਜਾਵਾਂਗੇ ਨਾ ਸਾਨੂੰ ਕੋਈ ਸਹੂਲਤ ਦੇ ਰਹੇ ਨੇ ਨਾ ਕੁਝ ਆ ਸਾਨੂੰ 2 ਮਹੀਨੇ ਦਾ ਇਹਨਾਂ ਨੇ ਪਹਿਲਾਂ ਟਾਈਮ ਦਿੱਤਾ ਸੀ ਉਹ ਵੀ ਮੁੱਕਰ ਗਏ ਜੀ ਹੁਣ ਸ਼ਹਿਰ ਦੇ ਅੰਦਰ ਐਂਟਰੀ ਨਹੀਂ ਕਰਨ ਦੇ ਰਹੇ ਉਹ ਸਾਡੇ ਕੋ ਸਵਾਰੀ ਬੈਠਦੀ ਨਹੀਂ ਜੇ ਬੈਠਦੀ ਬਜ਼ੁਰਗ ਡਰਾਈ 50 50 ਸਾਲ ਦੇ ਹੈਗੇ ਜੀ ਤਕਰੀਬਨ 60 ਸਾਲਾਂ ਤੋਂ ਕੰਮ ਕਰ ਰਹੇ ਹਾਂ ਸਾਨੂੰ 30 35 35 ਸਾਲ ਹੋ ਗਏ ਸਰ ਕੰਮ ਕਰਦੇ ਆ ਇਹਨੂੰ ਅਸੀਂ ਹੋਰ ਕੋਈ ਕੰਮ ਕਰ ਨਹੀਂ ਸਕਦੇ ਨਹੀਂ ਸਰ ਪਹਿਲਾਂ ਕਦੇ ਨਹੀਂ ਹੋਇਆ ਜੀ ਐਦਾਂ ਕਦੇ ਨਹੀਂ ਹੋਇਆ ਜੀ ਪਹਿਲਾਂ ਚਲਾਨ ਹੁੰਦੇ ਸੀ ਹੋਰ ਕੁਛ ਦੀ ਸਰਕਾਰ ਨੇ ਐਦਾਂ ਕੀਤਾ ਵੀ ਤੁਹਾ ਡਾਕੂਮੈਂਟੇਸ਼ਨ ਚ ਪੂਰੀ ਨਾ ਹੋਵੇ ਇਸ ਤਰ੍ਹਾਂ ਕੁਛ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਸਰ ਕੋਈ ਐਦਾਂ ਦੀ ਗੱਲ ਹੀ ਨਹੀਂ ਜੀ ਕਦੇ ਵੀ ਸਾਡੇ ਕੋਲ ਡਾਕੂਮੈਂਟ ਸਾਰੇ ਪੂਰੇ ਨੇ ਜੀ ਠੀਕ ਹੈ ਤੁਹਾਡਾ ਕੀ ਨਾਮ ਹੈ ਹਾਂਜੀ ਕੀ ਨਾਮ ਹੈ ਬਲਕੀਸ਼ ਕਿੰਨੀ ਉਮਰ ਹੈ ਹਾਂਜੀ 65 65 ਸਾਲ ਦੀ ਜਦੋਂ 65 ਸਾਲ ਦੀ ਉਮਰ ਹੈ ਤੁਹਾਡੀ ਆਟੋ ਚਲਾਉਂਦੇ ਹੋ ਤੇ ਜਿਹੜਾ ਹੁਣ ਫਰਮਾਨ ਜਾਰੀ ਕੀਤਾ ਨਵੇਂ ਪ੍ਰਸ਼ਾਸਨ ਨੇ ਕਿੰਨੇ ਪਰੇਸ਼ਾਨ ਹੋ ਉਹ ਪਰੇਸ਼ਾਨ ਨਹੀਂ ਕੀ ਲੱਗਦਾ ਜੀ ਜਿਹੜੇ ਡੀਜ਼ਲ ਆਟੋ ਨੂੰ ਬੰਦ ਕਰਨ ਦੀ ਗੱਲ ਕਹੀ ਆ ਹੁਣ ਦੂਸਰੇ ਪਾਸੇ ਤੁਸੀਂ ਜਿਹੜਾ ਮੁੱਖ ਮੰਤਰੀ ਵੱਲੋਂ ਜਿਹੜਾ ਜਾਰੀ ਕਾਰਵੇ ਨੇ ਵਹਿ ਜਾਗੇ ਉਰ ਕੀ ਕਰਾਂਗੇ ਜੀ ਜਾਵਾਂਗੇ ਕਿੱਥੇ ਜਦੋਂ ਇਹਨਾਂ ਨੇ ਗੱਡੀ ਸਰਕਾਰ ਕਿਹਾ ਸੀਗਾ ਸਹੂਲਤਾਂ ਦੇਵਾਂਗੇ ਅਸੀਂ ਹਰੇਕ ਵਾਈਡ ਨਹੀਂ ਮਿਲ ਰਹੀਆਂ ਜੀ ਮਿਲਦੀਆਂ ਨਹੀਂ ਪਈਆਂ ਠੀਕ ਹੈ ਚਲੋ